ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਗੱਬਣਾ ਨੇ, ਇੱਕ ਤਾਜੀ ਸੂਈ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਦੀਪੇ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਹੁਤ ਵਧੀਆ ਭਰਾ, ਕੰਮ ਕਰ ਕਿਰਪਾ ਪ੍ਰਮਾਤਮਾ ਦੀ ਬਾਈ।
ਚਲੋ ਵਧੀਆ। ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪਾਂਸ? ਵਹਿ ਗਿਆ ਜੀ ਮਾਲ?
ਬਹੁਤ ਵਧੀਆ ਰਿਸਪੌਂਸ ਰਿਹਾ ਬਾਈ। ਡਾਕਟਰ ਆਪਣਾ ਤਾਂ ਜਦੋਂ ਮਾਲ ਬਾਬੇ ਦੀ ਕਿਰਪਾ ਨਾਲ ਵੀਡੀਓ ਪਾ ਦਈਏ, ਆਪਣਾ ਨਾਲ ਵਧੀਆ ਵਿਕ ਜਾਂਦਾ ਗਾ, ਇਹਨੂੰ ਜੋ ਮਰਜ਼ੀ ਕਹੀ ਚੱਲ ਯਾਰ।
ਹੂੰ
ਬਾਕੀ ਮਾਲ ਆਪਾਂ ਲਿਆ ਹੁੰਦਾ ਖਿੱਚ ਨਾਲ ਤੇ ਭਾਣਾ ਮਾਲ ਆਪਾਂ ਤੋਂ ਵੇਚਣ ਵਾਲੇ ਬੰਦੇ ਬਹੁਤ ਲੈ ਜਾਂਦੇ ਆ ਬਾਈ ਯਾਰ।
ਠੀਕ। ਹੂੰ
ਦੂਜੀ ਵੀਡੀਓ 'ਚ ਕੋਈ ਗਾਂ ਨਾ ਹੋਊਗੀ ਆਪਣੀ।
ਠੀਕ ਹੈ। ਹੂੰ ਨਾਮ ਤੇ ਐਡਰੈਸ ਬੋਲ।
ਹਾਂਜੀ, ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਬਾਈ ਦੀਪਾ ਪੰਡਤ ਕਹਿੰਦੇ ਆ।
ਹੂੰ
ਪਿੰਡ ਬਾਈ ਸੈਦੋਕੇ ਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
Mobile number?
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਠੀਕ। ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਡਾਕਟਰ ਵੀਰੇ ਦੂਜੇ ਸੂਏ ਸੂਈ ਆ, ਰਾਤੀ ਸੂਈ ਆ ਵੀਰੇ, ਇਹਨੇ ਵੱਛੀ ਨੂੰ ਜਨਮ ਦਿੱਤਾ।
ਹੂੰ ਬੱਚਾ ਬੱਚੀ ਦੇ ਦਿੱਤੀ, ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਹਾਂ ਵੀਰੇ, ਹਾਂ ਵੀਰ ਜੀ, ਜੇਰ ਦੀ ਕੰਪਲੀਟ ਆ, ਫੁੱਲ ਗਾਰੰਟੀ ਆ।
ਤੇ ਜੇਰ ਆ ਪਈ ਹੈ ਨਾ।
ਹਾਂਜੀ, ਪਰ ਇੱਕ ਆਪਾਂ ਗੱਲ ਕਹਿ ਕੇ ਦੇਣੀ ਆ ਵੀਰੇ, ਇਹ ਨਾ ਮਗਰਲੇ ਥਣ ਦੀ ਬਾਈ ਤਿਲ ਆ।
ਹੂੰ ਹੂੰ ਤਿਲ ਇੱਕ ਥਾਂ।
ਪਲੂਨ ਨੇ ਬਾਈ ਦੁੱਧ ਪਾਇਆ ਚੌਵੀ ਪੱਚੀ ਕਿਲੋ, ਯਕੀਨ ਮੰਨੀ ਹੁਣ ਸੱਤ ਅੱਠ ਕਿਲੋ ਦੁੱਧ ਮਤਲਬ ਬੌਲਾ ਕੱਢਿਆ ਹੋਇਆ।
ਅੱਛਾ ਠੀਕ ਹੈ।
ਮਤਲਬ ਬਾਡੀ ਬਣਤਰ ਜਾਨ ਪ੍ਰਾਣ ਯਾਰ, ਯਕੀਨ ਮੰਨੀ ਵੀ ਐਡੀ ਬੈੜ ਅਸੀਂ ਆਪ ਜ਼ਿੰਦਗੀ 'ਚ ਵੀ ਨਹੀਂ ਦੇਖੀ।
ਹੂੰ
ਠੀਕ ਆ, ਪ੍ਰਮਾਤਮਾ ਨੇ ਚੱਲ ਜੋ ਕਰਨਾ ਆਪਾਂ ਦੱਸ ਕੇ ਦੇਣੀ ਆ ਯਾਰ, ਕਿਸੇ ਨਾਲ ਠੱਗੀ ਧੋਖਾ ਨਹੀਂ ਕਰਦਾ। ਤਿੰਨਾਂ ਥਣਾਂ ਨੂੰ ਬੰਦਾ ਟੱਚ ਨਾ ਕਰੇ, ਆਪਣੀ ਗਾਰੰਟੀ ਹੋਊਗੀ।
ਠੀਕ ਹੈ,
ਬੰਦਾ ਆਨਲਾਈਨ ਮੰਗਾ ਲੇ, ਫੁੱਲ ਗਾਰੰਟੀ ਦੇਵਾਂਗੇ, ਬੈਡ ਭੇਜਾਂਗੇ ਬਾਈ, ਪੈਸੇ ਬੰਦਾ ਘਰੇ ਜਾ ਕੇ ਦੇ ਦੇ ਯਾਰ।
ਬਹੁਤ ਠੀਕ।
ਤੇ ਜਿਹੜਾ ਚੌਥਾ ਥਣ ਆਪਾਂ ਮਗਰਲਾ ਬਾਈ, ਠੀਕ ਆ, ਉਹਦੇ ਵਿੱਚ ਥਣ 'ਚ ਨਾੜ ਬਣੀ ਵੀ ਆ।
ਹੂੰ ਹੂੰ
ਠੀਕ ਆ, ਕੱਲ ਨੂੰ ਕੋਈ ਬੰਦਾ ਕਹੇ ਆਪਾਂ ਟ੍ਰੀਟਮੈਂਟ ਵਗੈਰਾ, ਉਹ ਅਗਲੇ ਦੀ ਮਰਜ਼ੀ ਆ। ਆਪਾਂ ਤਿਲ ਕਹਿ ਕੇ ਲਈਏ ਤੇ ਤਿਲ ਕਹਿ ਕੇ ਦੇਣੀ ਬਾਈ।
ਠੀਕ ਹੈ ਬਾਈ।
ਕੱਦ ਕਾਠ, ਰੰਗ ਰੂਪ, ਵਜਨ, ਯਕੀਨ ਮੰਨੀ ਬਾਈ ਕੱਲੇ ਪੇਕਅਪ ਜਾਣੀ।
ਹੂੰ ਹੂੰ ਠੀਕ ਆ, ਠੀਕ ਆ। ਹੂੰ
ਐਡਾ ਬਾਈ ਵਜਨ ਹਰੇਕ ਨੂੰ ਲੱਗਦਾ ਨਹੀਂ, ਨਾਲੇ ਬਾਈ ਗਰਮੀ 'ਚ ਚੱਲਣ ਵਾਲਾ ਸੌਦਾ ਹੈਗਾ।
ਸਹੀ ਗੱਲ ਆ।
ਠੀਕ ਆ ਨਾ ਗੱਲ, ਵਜਨ ਵਜਨ ਬੈਠਦਾ ਬਹੁਤ ਅੱਜ ਨਾ ਵੀ ਕਹਦੇ
ਹੂੰ ਰਾਜੀ ਤੇ ਕੱਦ ਵੱਡਾ ਐਡਾ ਗਾ ਬਾਈ, ਕਹਿੰਦਾ ਬੇਕੱਪ ਚ ਕਹਿੰਦਾ ਕੱਲੀ ਹੋਈ ਪੈਂਦੀ ਆ, ਕੱਲੀ ਹੋਈ ਜਾਊਗੀ ਕਹਿੰਦਾ।
ਪੰਡਾਂ ਲਾ ਦਗਾ ਬਣਨ ਵਾਲੀਆਂ ਪ੍ਰਮਾਤਮਾ।
ਹਾਂ ਆਏ ਨੀ ਵੀ ਨਾਲ ਕੋਈ ਹੋਰ ਪਸ਼ੂ ਦੋ ਪਾ ਕੇ ਲੈ ਜਾਂਗੇ, ਰਾਜੀ ਰੂਜੀ ਇੰਨੀ।
ਮੈਂ ਕਹਿੰਦਾ ਬਹੁਤ ਵੱਡੀ ਆ ਬਾਈ ਯਾਰ। ਗਰਲੈਂਡੋ ਦਾ ਤੇ ਬਾਈ ਮਤਲਬ ਗਰਲੈਂਡੋ ਦਾ ਕ੍ਰਾਸ ਆ ਵੈੜ।
ਹੂੰ
ਜਾਨ ਪ੍ਰਾਣ, ਕੱਦ ਕਾਠ, ਮੂੰਹ ਮੱਥਾ, ਥਣ ਲੇਵਾ ਤੇ ਚਵਾਈ ਡਾਕਟਰ ਤਿੰਨਾਂ ਥਣਾਂ ਦੀ ਇੰਨੀ ਚੰਗੀ ਆ, ਦੋ ਦੀ ਮੋਟਰ ਜਿੰਨਾ ਹੋਈ ਪ੍ਰੈਸ਼ਰ ਆ ਵੈੜ ਦਾ।
ਠੀਕ ਆ। ਹੂੰ
ਠੀਕ ਆ ਨਾ ਗੱਲ, ਥੋੜੀ ਜਿਹੀ ਕੈਮਰੇ ਤੋਂ ਡਰਦੀ ਆ, ਬਾਕੀ ਘਰ ਘਰ ਜੰਮ ਸੀ ਜਿੰਨਾ ਤੋਂ ਆਪਾਂ ਲਈ ਆ ਬਾਈ ਇਹ।
ਠੀਕ ਆ ਬਾਈ।
ਹਾਂ, ਠੰਡੀ ਠੰਡੀ ਕੱਦ ਕਾਠ, ਬੋਡੀ ਬਣਤਰ,
ਫੇਸ ਬੜਾ ਪਿਆਰਾ ਬਾਈ ਹਨਾ, ਗਰਲੈਂਡੋ ਦਾ ਇਹ ਕ੍ਰੋਸ ਆ ਹਨਾ ਬਾਈ, ਕਹਿੰਦਾ ਕਮਾਲ ਆ ਬਾਈ।
ਮੈਂ ਕਹਣਾ ਬਾਈ ਯਾਰ ਆਪਾਂ ਤਾਂ ਸਹੀ ਮੰਨੇ ਆਪਾਂ ਨੂੰ ਸੋਹਣੀ ਵੀ ਬਹੁਤ ਲੱਗੀ ਵੈੜ ਯਾਰ।
ਸਹੀ ਗੱਲ ਆ।
ਸਨੱਖ ਪੁਣੇ ਨੇ ਬੈੜ ਨੇ ਪੱਟ ਲਿਆ ਨਹੀਂ ਬਾਈ, ਅਸੀਂ ਬਹੁਤ ਘੱਟ ਲੈਨੇ ਆਂਗੇ।
ਹੂੰ ਹੂੰ
ਬਾਕੀ ਬਾਈ ਭਲਾ ਦੀ ਜਿਵੇਂ ਤਿਲ ਆ ਹੁਣ ਲੱਖ ਰੁਪਏ ਦੀ ਵੈੜ ਆ, ਸਵਾ ਲੱਖ ਦੀ ਭਰਾ ਮੇਰਿਆ। ਠੀਕ ਹੈ, ਜੇ ਚਾਰਾਂ ਥਣਾਂ ਚ ਹੁੰਦੀ ਤਿਲ ਕਹਿ ਕੇ ਬਾਈ ਉਹ ਜਿਹਾ ਚੱਲ ਬੱਟਾ ਤਾਂ ਪੈਂਦਾ ਹੀ ਆ ਤੇ ਉਹੋ ਜਿਹੀ ਭਾਅ ਬਣ ਜਾਂਦੇ ਆ ਵੈੜ ਦੇ।
ਠੀਕ ਆ। ਹੂੰ ਹੂੰ ਉਹ ਜਿਹੇ ਭਾਅ ਬਣ ਜਾਂਦੇ।
ਬਾਕੀ ਬਾਈ ਜਿਹੜੇ ਨਵੇਂ ਫਾਰਮਰ ਗਾਂਆਂ ਦਾ ਫਾਰਮ ਕਰੀ ਜਾਂਦੇ ਆ, ਲੱਖ ਰੁਪਏ ਵਾਲੀ ਬੈਠ ਇੱਕ ਸਾਈਡ ਲਾ ਲੈਣ, ਇੱਕ ਇਹਨੂੰ ਲਾ ਦੇਣ, ਬਰੋਬਰ ਭਿੜੂਗੀ ਬਾਈ, ਫੁੱਲ ਗਾਰੰਟੀ ਹੋਊਗੀ।
ਹੂੰ ਬਰੋਬਰ।
ਇਹ ਗੱਲ ਕਹਿਣ ਵਾਲੀ ਨਹੀਂ ਬਾਈ, ਜੇਰ ਜੂਰ ਦੀ ਓਕੇ ਆ, ਮਗਰ ਵੀ ਭਾਗਾਂ ਵਾਲੀ ਨੇ ਬੱਚੀ ਦਿੱਤੀ ਆ ਬਹੁਤ ਚੰਗੀ।
ਹੂੰ ਹੂੰ ਜਿਹੜੇ ਭਰਾ ਨੇ ਦੁੱਧ ਤੇ ਲਾਉਣੀ ਆ ਗਾਂ, ਰੁਪਈਏ ਘੱਟ ਲਾਉਣੇ ਆ, ਉਹਦੇ ਲਈ ਬੈਨੀਫਿਟ ਆ ਕਿ ਨਹੀਂ ਬਾਈ?
ਮੈਂ ਕਹਿੰਦਾ ਬਾਈ ਬੰਦਾ ਯਾਦ ਕਰੂ।
ਕਿਉਂ ਦੁੱਧ ਇਹਨੇ ਚੰਗ।
ਬਾਕੀ ਚਾਰ ਸਾਢੇ ਚਾਰ ਫੈਂਟ ਹੋਊਗੀ, ਪਾਣੀ ਨਹੀਂ ਥੋੜਾ ਜਿਹਾ ਐ ਵੀ ਤਾਜੀ।
ਹੂੰ ਠੀਕ ਆ। ਨਿਆਣਾ ਹੀ ਪਾਲਾ, ਕਹਿੰਦੀ ਕੁਛ ਨਹੀਂ ਕਰਮ ਵਾਲੀ ਹਨਾ।
ਓਏ ਇਹਨੇ ਕੀ ਕਹਿਣਾ ਯਾਰ ਭਾਗਾਂ ਵਾਲੀ ਨੇ, ਬੰਦਿਆਂ ਦੀ ਸਾਂਭੀ ਵੀ ਬਹੁਤ ਸੀਗੀ ਯਾਰ, ਠੀਕ ਹੈ ਨਾ।
ਹੂੰ ਧਾਰਾਂ ਧੂਰਾਂ ਠੀਕ ਆ। ਹੂੰ
ਚੋਣ ਪਸਮਾ ਇੱਕ ਨੰਬਰ ਹੋਊਗਾ,
ਚਵਾਈ ਬੜੀ ਚੰਗੀ ਆ।
ਮੈਂ ਕਹਿੰਦਾ ਬਾਈ ਰੂਹ ਖੁਸ਼ ਹੋਊਗੀ।
ਹੂੰ
ਦੋ ਥਣਾਂ ਨੂੰ ਯਾਰ ਤਿੰਨਾਂ ਨੂੰ ਬੰਦਾ ਟੱਚ ਵੀ ਨਾ ਕਰੇ।
ਠੀਕ ਆ।
ਜਿਹੜਾ ਥਣ ਹੈਗਾ ਮਗਰਲਾ ਬਾਈ, ਆਹ ਇਹ ਥਣ ਦੇ ਵਿੱਚ ਨਾੜ ਆ ਗਈ ਬਾਈ।
ਹੂੰ ਬਹਿਣੀ ਵਾਲੇ ਪਾਸੇ ਵਾਲਾ ਕਿ ਕਵਹਿਣੀ ਵਾਲੇ ਪਾਸੇ ਵਾਲਾ?
ਹਾਂ, ਆ ਕਵਹਿਣੀ ਦਾ ਮਗਰਲਾ ਆ, ਤਿੰਨ ਥਣ ਭੂਕ ਵਾਂਗੂ ਵਰਦੇ ਆ, ਦੇਖ ਲੈ, ਆ ਮਗਰਲਾ, ਮੂਰਲਾ, ਮੂਰਲੇ ਨਾਲ ਮੂਰਲਾ ਬਾਈ।
ਕਵਹਿਣੀ ਵਾਲਾ ਮਗਰ। ਹੂੰ ਠੀਕ ਆ। ਹੂੰ ਲੈ ਤਿੰਨੇ ਥਣਾਂ ਚੋਂ ਇੱਕੋ ਜਿਹੀ ਧਾਰ ਆਉਂਦੀ ਆ ਬਈ, ਇੱਕ ਥਾਂ ਤੇ ਪਾਲਾ।
ਚੋਣ ਪਸਮਾ ਇੱਕ ਨੰਬਰ। ਮੈਂ ਕਹਿੰਦਾ ਮੱਛੀ ਮੋਟਰ ਟਰੈਕਟਰ ਯਾਰ ਲੈ,
ਹੂੰ ਲੈ ਜਿਵੇਂ ਮਰਜ਼ੀ ਚੋਈ ਜਾਣਾ, ਬੜੀ ਪੋਲੀ।
ਕੋਈ ਭੂਰ ਕੋਈ ਸ਼ਰਲਾ ਕੋਈ ਛਿੱਟਾ ਹੋਵੇ ਆਪਾਂ ਜ਼ਿੰਮੇਵਾਰ ਹੋਵਾਂਗੇ, ਠੀਕ ਆ।
ਹੂੰ ਠੀਕ ਆ।
ਜਿਹੜਾ ਕੁਛ ਆਪਾਂ ਪਹਿਲਾਂ ਕਹਿਤਾ ਬਾਈ, ਉਹਦੇ ਆਪਾਂ ਜਿਹੜੀ ਗੱਲ ਕਹਿ ਦੀ ਆ ਨਾ, ਕਹਿ ਕੇ ਦੇਣੀ ਆ, ਆਪਾਂ ਕਹਿੰਦਾ ਠੱਗੀ ਧੋਖੇ ਵਾਲਾ ਕੰਮ ਨਹੀਂ ਕਰਨਾ।
ਹੂੰ ਠੀਕ ਆ ਬਾਈ।
ਦੁੱਧ ਬਾਈ ਯਾਰ ਯਕੀਨ ਬਾਈ ਸੱਤ ਅੱਠ ਕਿਲੋ ਬੋਲਾ ਚੋਦ ਆ ਬੈਠਦਾ ਮੈਂ।
ਤੇ ਕੀ ਮੁੱਲ ਇਹਦਾ ਜਾਇਜ਼ ਆ?
ਡਾਕਟਰ ਜੇ ਤਾਂ ਹੁਣ ਯਾਰ ਦੇਖ ਚੜਾਈ ਦੇਖ ਬੈਠ ਦੀ, ਜੇ ਤਾਂ ਵੈ ਡਾਕਟਰ ਹੁਣ ਮੰਨ ਕੇ ਚੱਲ ਵੀ ਚਾਰੇ ਥਣਾਂ ਚ ਹੁੰਦੀ, ਇਹੀ ਤਾਂ ਲੱਖ ਮੰਗ ਲੈਂਦੇ, ਅਗਲਾ ਲੱਖ ਨੂੰ ਵੀ ਦਿੰਦਾ, ਠੀਕ ਹੈ ਨਾ ਗੱਲ।
ਹੂੰ ਹੂੰ ਹਾਂਜੀ, ਕੋਈ ਬਾਲਾ। ਹੂੰ
ਪਰ ਆਪਾਂ ਮੁੱਲ ਕਰਾਉਣ ਨੂੰ ਸੱਠ ਬਾਹਠ ਜਿਹੜਾ ਮਰਜ਼ੀ ਕਰਾ ਲਾ, ਪੰਜਾਹ ਹਜ਼ਾਰ ਰੁਪਏ ਲੈਣਾ ਬਾਈ, ਛੋੜ ਹੋਊਗੀ ਇਹਦੇ ਵਿੱਚੋਂ।
ਹੂੰ ਠੀਕ ਆ, ਠੀਕ ਆ,
ਜੇ ਬੰਦਾ ਕਰੇ ਕੋਈ ਚਾਲੀ ਬਿਆਲੀ, ਆਪਾਂ ਤਾਂ ਵੀ ਨਹੀਂ ਬੈਠ ਵੇਚਣੀ ਵੀਰੇ, ਠੀਕ ਆ।
ਬਹੁਤ ਠੀਕ ਆ।
ਵੀਹ ਬਾਈ ਕਿਲੋ ਦੁੱਧ ਖੁੱਲਾ ਪਾਉਣ ਵਾਲਾ ਕੰਮ ਆ ਬਾਈ, ਗਾਰੰਟੀ ਹੋਊਗੀ ਇਹ ਗੱਲ ਦੀ, ਕਹਿਣ ਵਾਲਾ ਕੰਮ ਨਹੀਂ ਹੋਊਗਾ।
ਹੂੰ
ਬੰਦਾ ਦੁੱਧ ਤੇ ਆ ਗਈ ਬੈਠ, ਆਪਾਂ ਚਵਾ ਕੇ ਵੀ ਦੇ ਦਾਂਗੇ, ਵੀ ਚੈਲੰਜ ਆ ਬਾਈ, ਕਿਉਂਕਿ ਆਪਾਂ ਚਵਾਈ ਕਰੀਏ ਬੈਠ ਦੀ,
ਬਹੁਤ ਠੀਕ ਆ ਬਾਈ, ਮੁੱਲ ਜਮਾ ਜਾਇਜ਼ ਆ ਤੇ ਮਾਨਤਾਨ ਵਿੱਚੋਂ ਜ਼ਰੂਰ।
ਜ਼ਰੂਰ ਹੋ ਜਾਊਗਾ ਬਾਈ।
ਅੱਗੇ ਭਰਾ ਦੋ ਨਾ ਕਿਹੜਾ ਸੂ
ਇਹ ਵੀਰੇ ਦੂਜਾ ਸੂਆ ਸੂੰਦੀ ਆ, ਦਿਨ ਵੀਰੇ ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਦੱਸਿਆ ਜਿਨ੍ਹਾਂ ਦਾ ਆਪਾਂ ਲਈ ਆ।
ਕਿੰਨੇ ਦਿਨ ਲੈਂਦੀ ਆ? ਠੀਕ ਆ।
ਠੰਡੀ ਸੀਲ ਬਹੁਤ ਆ, ਚੋਣ ਚਵਾ ਇੱਕ ਨੰਬਰ ਆ।
ਹੂੰ ਹੂੰ
ਕੋਈ ਬੈਠ ਬਾਈ ਇਹਨਾਂ ਤਿੰਨਾਂ ਬੈਠ ਚੋਂ ਲਿੱਸੀ ਨਹੀਂ ਹੋਊਗੀ, ਕੋਈ ਛੋਟੀ ਨਹੀਂ ਹੋਊਗੀ, ਠੀਕ ਆ।
ਠੀਕ ਆ।
ਹਜੇ ਬੈਠ ਦੇ ਦਿਨ ਪਏ ਆ, ਸੱਤ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਹੂੰ ਕੱਚੀ ਕੱਚੀ ਆ ਹਨਾ, ਲੈ ਬਣੂਗੀ ਬਹੁਤ।
ਹਾਂ, ਬਹੁਤ ਸੋਹਣਾ ਕਰੂ ਬਾਈ, ਚੋਣ ਚਾਣ ਬਹੁਤ ਚੰਗਾ ਬੈਠਦਾ, ਥਣ ਥੁਣ ਬਹੁਤ ਸੋਹਣਾ ਗਾ।
ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ। ਲੈ ਹੂੰ
ਥਣਾ ਥੁਣਾ ਦੀ ਆਪਾਂ ਓਕੇ ਲਈਦਾ ਡਾਕਟਰ, ਪ੍ਰਮਾਤਮਾ ਦੀ ਕਿਰਪਾ ਨਾਲ ਕਹੂੰ ਬਈ ਜਦੋਂ ਥੱਲੋਂ ਬੰਦਾ ਉੱਠਦਾ ਯਾਰ ਆਪਦਾ ਵੀ ਅੱਧ ਰਹਿ ਜਾਂਦਾ, ਠੀਕ ਆ।
ਸਹੀ ਗੱਲ ਹੈ।
ਚਮਕ ਚੁਮਕ ਬਹੁਤ ਆ, ਮੂੰਹ ਮੱਥੇ ਲੱਗਦੀ ਆ ਪੂਰੀ।
ਹੂੰ
ਪਲੂਨ ਨੇ ਨਾ ਦੁੱਧ ਪਾਇਆ ਪੰਦਰਾਂ ਕਿਲੋ, ਐਤਕੀ ਬਾਈ ਸੋਲਾਂ ਸਤਾਰਾਂ ਕਿਲੋ ਵਧੀਆ ਪਾ ਦੂ, ਕਹਿਣ ਨੂੰ ਵੀਹ ਖਾ ਲਾ, ਕੋਈ ਫਾਇਦਾ ਕੋਈ ਨਹੀਂਗਾ।
ਠੀਕ ਆ। ਹੂੰ
ਬਾਕੀ ਜੇ ਜਿਹਾ ਗੁੜ ਪਾਵਾਂਗੇ ਉਹੋ ਜਿਹਾ ਮਿੱਠਾ ਹੋਣਾ ਵੀਰੇ।
ਸਹੀ ਗੱਲ।
ਚਮਕ ਦਮਕ ਬਹੁਤ ਆ ਬੈਠ ਦੀ।
ਫੇਸ ਬੜਾ ਪਿਆਰਾ ਬਈ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਧਾਰਾ ਵੀ ਕਮਾਲ ਦਾ ਬਈ।
ਬਾਕੀ ਹਜੇ ਤਾਂ ਤੈਨੂੰ ਪਤਾ ਬਾਈ ਚਰਖਾ ਡਾਹਿਆ ਹੀ ਆ, ਜਦੋਂ ਕੱਤਣ ਲੱਗੇ ਉਦੋਂ ਪਤਾ ਲੱਗਣਾ।
ਹਜੇ ਤਾਂ ਬਈ ਹਾਂ ਕੱਚੀ ਕੱਚੀ ਆ ਬਈ, ਦਿਨ ਕਰਮ ਵਾਲੀ ਲੈਂਦੀ ਆ।
ਚਮਕ ਚੁਮਕ ਬੈਠ ਦੀ ਬਹੁਤ ਆ। ਹਾਂ, ਕੱਚੀ ਕੱਚੀ ਆ, ਠੰਡੀ ਠੁੰਡੀ ਬਹੁਤ ਆ।
ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂ, ਫੇਸ ਬੜਾ ਪਿਆਰਾ ਯਾਰ।
ਹਾਂ, ਬਹੁਤ ਸੋਹਣਾ ਬਾਈ ਫੇਸ ਫੂਸ, ਚਾਰੂ ਚੂਰੂ ਬਾਕੀ ਬਹੁਤ ਆ ਬੈਠ ਯਾਰ।
ਹੂੰ ਠੀਕ ਆ। ਚਾਰੂ ਚੂਰੂ ਚੰਗੀ ਆ, ਚਮਕ ਚਮਕ ਫੁੱਲ ਆ, ਥਣ ਲੇਵਾ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ।
ਚੋਣ ਚਾਣ ਇਹਦਾ ਵੀ ਬਾਈ ਇੱਕ ਨੰਬਰ ਹੋਊਗਾ, ਭਲਾ ਦੀ ਗੱਭਣਾਂ ਦਾ ਮਾਰ ਲਾ ਯਾਰ, ਇਹ ਵੀ ਉਹ ਆ ਗਈ।
ਤੇ ਕੀ ਮੁੱਲ ਆ ਦੀਪੇ ਜਾਇਜ਼?
ਡਾਕਟਰ ਮੁੱਲ ਦਾ ਜੱਪ ਬਸ ਘੱਟ ਫੱਟ ਵਾਲਾ ਕੰਮ ਹੀ ਕਰਨਾ, ਬਾਹਲੇ ਮੁੱਲ ਨਹੀਂ ਕਰਨੇ, ਬਸ ਆਪਣੇ ਰੁਪਈਏ ਜੇਬ ਚੋਂ ਨਾ, ਅਗਲੇ ਦਾ ਮਾਲ ਅਗਲੇ ਦੇ ਘਰੇ ਹੋਵੇ।
ਹੂੰ ਠੀਕ ਆ।
ਮੁੱਲ ਰਾਜਟ ਕਰਾਉਣ ਨੂੰ ਨਾ ਸੱਠ ਬਾਹਠ ਕਰਾ ਲਾ, ਛਪੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ ਯਾਰ।
ਹੂੰ ਛਪੰਜਾ ਹਜ਼ਾਰ ਦੀ ਬਾਈ ਹੂੰ
ਕੋਈ ਦੇ ਜੇ ਛਪੰਜਾ ਹਜ਼ਾਰ ਦੀ ਤਾਂ ਵੀ ਜ਼ਿੰਮੇਵਾਰ ਹੋਵਾਂਗੇ। ਤਲੀ ਦੇਖ ਰੈਡ ਨੇ ਹੁਣ ਪੱਟਣੀ ਸਟਾਰਟ ਕਰੀ ਆ, ਬਹੁਤ ਸੋਹਣਾ ਥਣ ਲੇਵਾ ਯਾਰ।
ਹੂੰ ਕਿਆ ਬਾਤ।
ਕੋਈ ਐ ਭਲੇ ਗੱਭਣ ਦਾ ਧਾਰਾ ਮਾਰੀ ਚੱਲੇ, ਕਿਹੜਾ ਕਹਿੰਦੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਚਾਰੇ।
ਕ੍ਰਾਸ ਬਰੀਡ ਆ ਬਾਈ, ਗਰਮੀ ਚੱਲਣ ਵਾਲੇ ਸੌਦੇ ਆ ਗਏ।
ਹੂੰ
ਜਿਹਦਾ ਕੁਛ ਹੈ ਨਾ, ਕੱਦ ਕਾਠ ਦੀ ਸੋਹਣੀ ਆ, ਚਮਕ ਚੁਮਕ ਸੋਹਣੀ ਆ, ਪਲੀ ਜੁੜੀ ਚੰਗੀ, ਕੋਈ ਲਿੱਸੀ ਨਹੀਂ ਹੋਊਗੀ।
ਸਹੀ ਗੱਲ, ਕੋਈ ਲਿਸ।
ਐਡਾ ਸੰਧਲਾ ਬੰਦਾ ਮੇਰੀ ਹਾਈਟ ਦੇ ਮੁਤਾਬਕ ਕੱਦ ਹੋਣਾ ਵੇਖ ਲੈ।
ਸਹੀ ਗੱਲ ਆ ਬਾਈ, ਗਰਮੀ ਵੀ ਨਹੀਂ ਮੰਨਦੀ, ਫੈਂਟ ਫੂੰਡ ਫੁੱਲ ਆਉਣੀ ਆ।
ਹਾਂ, ਜਮੇ ਨਹੀਂ ਮੰਨਦੀ ਬਾਈ ਗਰਮੀ ਚੱਲਣ ਵਾਲਾ। ਹਾਂ, ਫੈਂਟ ਫੂਡ ਪੂਰੀ ਵਧੀਆ, ਚਾਰ ਸਾਢੇ ਚਾਰ ਪੰਜ ਫੈਂਟ ਆਉਂਦੀ ਬਾਈ।
ਮੁੱਲ ਜਾਇਜ਼ ਆ ਬਈ ਛਪੰਜਾ ਹਜ਼ਾਰ ਰੁਪਇਆ ਤੇ ਮਾਨਤਾਨ ਵਿੱਚੋਂ ਜ਼ਰੂਰ।
ਛਪੰਜਾ ਹਜ਼ਾਰ ਦੀ ਵੱਛੀ ਦੇਣੀ ਹੈ ਵੀਰੇ ਯਾਰ, ਮਾਨਦਾਨ ਮਾੜਾ ਮੋਟਾ ਕਰ ਦਾਂਗੇ ਬਈ ਜਿੰਨਾ ਕੁ ਹੋਇਆ।
ਅੱਗੇ ਬਈ ਜਰਸੀ ਦਾ ਨਗੀਨਾ, ਕਿਹੜਾ ਸੂਆ ਬਈ?
ਡਾਕਟਰ ਇਹ ਦੂਜੇ ਸੂਏ ਸੂਈ ਆ, ਪਲੂਨ ਨੇ ਚੌਦਾਂ ਕਿਲੋ ਦੁੱਧ ਪਾਇਆ, ਪਿਓਰ ਜਰਸੀ ਆ ਪੰਜਾਬ ਵਾਲੀ।
ਹੂੰ
ਤੁਹਾਡਾ ਭਲਾ ਬਈ ਕੌਲੀ ਚ ਪਾਣੀ ਪਿਆਲਾ, ਬਹੁਤ ਵਧੀਆ ਹੈਗੀ ਮੈਡ।
ਹੂੰ
ਪਿਓਰ ਜਰਸੀ, ਚੌਦਾਂ ਕਿਲੋ ਦੁੱਧ ਪਾਇਆ ਪਲੂਨ ਨੇ, ਐਤਕੀ ਬਾਈ ਚੌਦਾਂ ਪੰਦਰਾਂ ਖੁੱਲਾ ਪਾ ਦੂਗੀ।
ਠੀਕ ਆ, ਠੀਕ ਹੈ ਜੀ। ਆਰਡਰ ਕਮਾਲ ਦਾ, ਲੇਵਾ ਬੜਾ
ਬਾਕੀ ਲੇਵਾ ਲੇਵੇ ਵਾਲੀ ਵਹਿੜ ਆ ਬਾਈ, ਬਹੁਤ ਸੋਹਣਾ ਲੇਵਾ ਵੀਰੇ, ਐਂ ਬਹਿ ਯਾਰ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਪੂਰੀ ਵਿੱਥੀ ਤੇ ਆ ਬਈ।
ਮੈਂ ਕਹਿਣਾ ਯਾਰ ਕਿਆ ਬਾਤ ਆ। ਹਾਏ
ਕੱਚੀ ਕੱਚੀ ਆ, ਹਜੇ ਦਿਨ ਬਈ ਲੈਂਦੀ ਆ ਦੋ ਚਾਰ ਲੈ ਜੂ, ਉਹਦੇ ਨੂੰ ਆਰਡਰ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ।
ਦਿਨ ਆਏ ਦੋ ਚਾਰ ਲੈ ਜੂਗੀ ਵੀਰੇ ਯਾਰ। ਹਾਂ,
ਕੱਦ ਵਿੱਡ ਠੀਕ ਆ, ਰੰਗ ਰੂਪ ਚੰਗਾ, ਥਣ ਮੁੱਠੀ ਵਾਲਾ ਗੁਲਾਬੀ ਥਣ, ਫੇਸ ਬੜਾ ਪਿਆਰਾ, ਟੋਆ ਟੋਆ ਕਰਮ ਵਾਲੀ ਦੇ ਬਹੁਤ ਚੰਗਾ ਹੈਗਾ।
ਸਾਰ ਕੋਈ ਚੰਗੀ ਹੈ ਵੀਰੇ ਯਾਰ।
ਹਾਂ, ਸਾਰੀ ਵੀ ਚੰਗੀ ਆ।
ਜਿਹਦੇ ਘਰੇ ਜਾ ਵੜੀ ਯਾਰ ਬਾਈ ਡਾਕਟਰ, ਆਪਾਂ ਆਪਦੇ ਵੱਲੋਂ ਪਸ਼ੂ ਪੂਰਾ ਨਿਰਖ ਪੁਰਖ ਕੇ ਲਈਦਾ।
ਹੂੰ
ਆਪਾਂ ਨੂੰ ਇਹ ਹੋ ਜਾਂਦਾ ਵੀ ਬੰਦੇ ਦਾ ਕਿਸੇ ਦਾ ਨੁਕਸਾਨ ਨਾ ਹੋਵੇ ਯਾਰ। ਆਪਾਂ ਤਾਂ ਹਰ ਰੋਜ਼ ਲਿਆ ਕੇ ਵੇਚਣਗਾ ਵੀਰੇ, ਅਗਲੇ ਨੇ ਇੱਕ ਅੱਧੀ ਲੈਣੀ ਹੁੰਦੀ ਹੈ ਯਾਰ, ਬੰਦਾ ਉਹਦੇ 'ਚ ਹੋ ਗਿਆ ਨਾ ਬਾਈ, ਪਰ ਬਹੁਤ ਔਖਾ ਹੋ ਜਾਂਦਾ ਹੈਗਾ।
ਸਹੀ ਗੱਲ। ਹੂੰ
ਬਹੁਤ ਆ ਚਾਰੂ ਚੂਰੂ ਬਹੁਤ ਆ ਯਾਰ, ਜਿਵੇਂ ਮਰਜੀ ਬੁੜੀ ਚੋਈ ਜਾਵੇ, ਕੁੜੀ ਚੋਈ ਜਾਵੇ, ਔਰ ਸਿੱਧੇ ਪਾਸੇ ਰਹੇਗਾ ਬਈ ਇਹਨਾਂ ਲਾਊਡ ਸਾਈਡ ਬਹਿ ਕੇ ਦਿਖਾਵੀ ਯਾਰ।
ਹੂੰ ਸਹੀ ਗੱਲ ਆ।
ਬਾਕੀ ਬਾਈ ਨਾੜ ਨੂੜ ਦੁੱਧ ਵਾਲੀ ਬਹੁਤ ਚੰਗੀ ਲੱਗੀ ਆ, ਠੰਡੀ ਸੀਲ ਆ, ਓਕੇ ਰਿਪੋਰਟ ਹੋ ਗਈ ਯਾਰ ਜਮਾ ਬਾਈ।
ਹੂੰ ਹੂੰ ਠੀਕ ਆ ਬਾਈ।
ਅਗਲੇ ਨੂੰ ਪਰੇਸ਼ਾਨੀ ਨਾ ਆਊਗੀ, ਇਹ ਨਹੀਂ ਬੰਦਾ ਤੇਲ ਮਚਾ ਕੇ ਮੁੜ ਜਾਊਗਾ।
ਨਾੜਾਂ ਬਾਕੀ ਚੰਗੀਆਂ ਨਾ।
ਹਾਂ ਬਾਈ, ਦੁੱਧ ਵਾਲੀ ਗਾਂ ਯਾਰ, ਆਪਾਂ ਇਹੋ ਜਿਹਾ ਪਸ਼ੂ ਲੈਂਦੇ ਨਹੀਂ ਯਾਰ, ਸਾਨੂੰ ਪਤਾ ਸੀ ਮੂਹਰੇ ਵੇਚਣਾ ਹੁੰਦਾਗਾ।
ਹੂੰ ਸਹੀ ਗੱਲ ਆ।
ਤੇ ਰਾਜੀ ਰੂਜੀ ਸੋਹਣੀ ਹੈਗੀ, ਪੂਰੀ ਓਕੇ ਰਿਪੋਰਟ ਆ ਯਾਰ ਬਾਈ।
ਹੂੰ ਤੇ ਕੀ ਮੁੱਲ ਆ ਜਾਇਜ਼ ਇਹਦਾ?
ਡਾਕਟਰ ਯਾਰ ਜਿਹੜਾ ਹੁਣ ਸੂਈ ਹੁੰਦੀ ਤਾਂ ਉਹ ਜਿਹਾ ਮੁੱਲ ਕਰ ਲੈਂਦੇ ਹਨਾ, ਮੁੱਲ ਕਰਾਉਣ ਜਿਹੜਾ ਮਰਜ਼ੀ ਕਰਾ ਲਾ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਪਚਵੰਜਾ ਹਜ਼ਾਰ ਦੀ ਬੈੜ ਆ ਜਿਹੜੀ ਦੇ ਦਾਂਗੇ।
ਬਾਹਲੀ ਚੰਗੀ ਵਹਿੜ ਆ ਬਾਈ, ਉਹ ਕੋਈ ਚੱਕਰ ਹੀ ਨਹੀਂ, ਜਵਾਕ ਕੁੜੀ ਬੁੜੀ ਜਿਵੇਂ ਮਰਜ਼ੀ ਤੋਰੀ ਫਿਰੀ ਕਰੇ ਯਾਰ, ਕੋਈ ਡਿੱਕਾ ਨਹੀਂ ਹੋਊਗਾ।
ਹੂੰ ਠੀਕ ਆ।
ਠੀਕ ਆ, ਠੰਡੀ ਸੀਲ ਓਕੇ ਰਿਪੋਰਟ ਆ, ਚਾਰੂ ਚੂਰੂ ਬਥੇਰੀ ਆ ਭਾਗਾਂ ਵਾਲੀ ਹਨਾ।
ਹੂੰ ਠੀਕ ਆ।
ਜਿਹਦੇ ਘਰੇ ਜਾ ਵੜੀ ਯਾਰ ਬੰਦਾ ਗਾਂਹ ਨੂੰ ਯਾਦ ਕਰੂਗਾ, ਜਿਹੜਾ ਮਰਜ਼ੀ ਡੰਗਰ ਫੜ ਕੇ ਲੈ ਜੇ।
ਆਰਡਰ ਯਾਰ ਬੜਾ ਕਮਾਲ ਦਾ ਹਨਾ, ਕਿਆ ਬਾਤ।
ਬਹੁਤ ਸੋਹਣਾ ਆਰਡਰ ਕਰਨ ਵਾਲਾ ਤੇ ਮੇਰਾ ਇਰਾਦਾ ਸੀ ਨੂੰ ਸਵਾ ਕੇ ਪਾਵਾਂਗੇ ਵੀਡੀਓ, ਉਹ ਵੱਡੀ ਬੈੜ ਸੂਪੀ ਕਰਕੇ ਯਾਰ ਮੈਂ ਕਿਹਾ ਚੱਲ ਯਾਰ ਪਾ ਦਿੰਨੇ ਆ।
ਠੀਕ ਆ।
ਹਾਂ, ਕਿਉਂਕਿ ਇਹੋ ਜਿਹੀਆਂ ਬੈੜਾਂ ਦਾ ਯਾਰ ਕੀ ਯਾਰ ਭਾਅ ਕੋਈ ਆ ਪੰਜਾਹ ਪਚਵੰਜਾ ਨੂੰ ਕੁਛ ਵੀ ਨਹੀਂ ਹੁੰਦਾ ਬਾਈ।
ਹੂੰ
ਲੋਕ ਵੀਰੇ ਤੋਕੜਾਂ ਕੱਲੀਆਂ ਤੋਕੜਾਂ ਦੇ ਬਿਨਾਂ ਗੱਭਣ ਤੋਂ ਬਾਈ ਚਾਲੀ ਚਾਲੀ ਹਜ਼ਾਰ ਮੰਗੀ ਜਾਂਦੇ ਆ।
ਸਹੀ ਗੱਲ। ਹੂੰ ਹੂੰ ਸਹੀ ਗੱਲ ਆ ਬਾਈ, ਸਹੀ।
ਠੀਕ ਆ, ਕੱਲੀਆਂ ਬੱਛੀਆਂ ਦਾ ਬਾਈ ਡਰਾਈ ਕੀਤੀਆਂ ਦੁੱਧੋਂ ਪੰਜਾਹ ਪੰਜਾਹ ਹਜ਼ਾਰ ਮੰਗੀ ਜਾਂਦੇ ਆ। ਆਪਾਂ ਪਚਵੰਜਾ ਪਚਵੰਜਾ ਪੰਜਾਹ ਹਜ਼ਾਰ ਚ ਭੈਣ ਨੂੰ ਤਾਜ਼ੀਆਂ ਸੂਈਆਂ ਬਹਿੜਾ ਦੇਈ ਜਾਂਦੇ ਆ ਬਈ ਯਾਰ।
ਹੂੰ ਸਹੀ ਗੱਲ ਆ ਬਾਈ।
ਬਾਕੀ ਇਹਦਾ ਬੈਠਦਾ ਯਾਰ ਕੋਈ ਲੇਖਾ ਹੀ ਨਹੀਂ ਯਾਰ, ਬੰਦਾ ਸਾਰੀ ਉਮਰ ਯਾਦ ਕਰੂਗਾ ਬਾਈ, ਐ- ਐਡੀ ਹਾਈਟ ਆ।
ਅੰਤ ਹੀ ਨਹੀਂ ਕੋਈ ਬਾਈ ਇਹਦਾ ਤਾਂ। ਲੈ ਕੱਦ ਚੈੱਕ ਕਰੋ, ਰਾਜੀ ਰੂਜੀ ਫੁੱਲ ਆਰਡਰ ਕਮਾਲ ਦਾ, ਚਵਾਈ ਵੀ ਨੰਬਰ ਇੱਕ ਆ, ਬੱਚਾ ਵੀ ਮਗਰ ਵੱਛੀ ਆ ਹਨਾ।
ਹਾਂ, ਮੈਂ ਕਹਣਾ ਬਾਈ ਬਹੁਤ ਇੱਕ ਨੰਬਰ ਹੋਊ ਬਾਈ ਯਾਰ। ਹਾਂ ਵੀਰੇ, ਪਿਓਰ ਵੱਛੀ ਆ, ਗਰੰਟੀ ਹੋਊਗੀ, ਨਿਗਲਾ ਨਾੜੂਗਾ ਨਾਲ ਆ।
ਜਿਹੇ ਜੀ ਮਾਂ ਕੀ ਉਹੋ ਜੀ ਜਮਾ ਨਾਲ ਵੀ ਬੱਚੀ ਆ, ਨਾਲ ਹੀ ਤਿਆਰ ਹੋ ਜਾਣਾ।
ਹਾਂ, ਗੁਲਾਬੀ ਥਣ ਦੇਖ ਲੈ, ਗੁਲਾਬੀ ਥਣ ਦੇਖ ਲੈ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਯਾਰ।
ਗੁਲਾਬੀ ਥਣ ਦਾ ਕੱਲਾ ਕੱਲਾ ਥਣ ਪੂਰੀ ਵਿੱਤੀ ਦੇ।
ਗਾਂ ਨੂੰ ਜਾਇਆ ਵੀ ਚੰਗਾ ਦਿੱਤਾ
ਹਾਂ, ਜਿਵੇਂ ਆਹ ਬੈੜ ਖੜੀ ਆ, ਇਹੋ ਜਿਹੀ ਬੱਚੀ ਨੇ ਤਿਆਰ ਹੋਣਾ।
ਜਮਾ। ਮੈਂ ਕਹਣਾ ਬਾਈ ਪੰਜਾਂ ਮਿੰਟਾਂ ਦੀ ਸੂਪੀ, ਕੋਈ ਵਾਸਤਾ ਹੀ ਨਹੀਂ ਗਾਂ ਨੂੰ ਸੂਈ ਦਾ ਯਾਰ।
ਠੀਕ ਆ, ਓਕੇ ਬਾਈ, ਧੰਨਵਾਦ।
ਬੱਠਲ ਜੇਰ ਦਾ ਕੋਲੇ ਪਿਆ ਬਾਈ। ਓਕੇ ਵੀਰੇ।